ਅਕਸਰ ਅਸੀਂ ਦੇਖਦੇ ਹਾਂ ਕਿ ਸਿਆਸਤ ਵੱਖਰੇ ਵੱਖਰੇ ਢੰਗਾਂ ਦੇ ਨਾਲ ਹੁੰਦੀ ਹੈ, ਪਰ ਸਿਆਸਤ ਕਹਿੰਦੇ ਜਦੋਂ ਆਪਣੀ ਹੱਦਾਂ ਪਾਰ ਕਰ ਦਵੇ, ਫਿਰ ਲੋਕਾਂ ਦਾ ਖੂਨ ਖੌਲਣ ਲੱਗ ਜਾਂਦਾ। ਹੱਦਾਂ ਪਾਰ ਕਹਿੰਦੇ ਹੋ ਗਈਆਂ ਨੇ। Bhana Sidhu ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਕ ਕੇਸ ਦੇ ਵਿੱਚੋਂ ਦੂਜੇ ਕੇਸ ਦੇ ਵਿੱਚ, ਤੀਜੇ ਕੇਸ ਦੇ ਵਿੱਚ ਇਸ ਤਰੀਕੇ ਦੇ ਨਾਲ ਫਸਾਇਆ ਜਾ ਰਿਹਾ। ਕਹਿੰਦੇ ਸੱਥਾਂ ਦੇ ਵਿੱਚੋਂ ਗੱਲਾਂ ਨਿਕਲਦੀਆਂ ਨੇ। ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਅਗਰ ਲੋਕ ਤੁਹਾਡੇ ਖਿਲਾਫ ਸੱਥਾਂ ਦੇ ਵਿੱਚੋਂ ਬੋਲਣ ਲੱਗ ਜਾਣ, ਫਿਰ ਸਮਝੋ ਤੁਹਾਡੀ ਵਾਰੀ ਨਹੀਂ ਆਉਣੀ। ਪਰ ਹੁਣ ਆਉਣ ਵਾਲਾ ਟਾਈਮ ਕੀ ਕਿਸੇ ਦੀ ਵਾਰੀ ਆ ਸਕਦੀ ਹੈ? ਮੈਂ ਕਿਸੇ ਇੱਕ ਪਾਰਟੀ ਨੂੰ ਕਹਿ ਰਿਹਾ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਅਕਾਲੀ ਦਲ ਹੈ, ਭਾਵੇਂ ਉਹ ਬੀਜੇਪੀ, ਭਾਵੇਂ ਉਹ ਆਮ ਆਦਮੀ ਪਾਰਟੀ। ਅਸੀਂ ਗੱਲਬਾਤ ਕਰਾਂਗੇ, ਕੋਟਦੁੰਨੇ ਦੇ ਵਿੱਚ ਮੌਜੂਦ ਹਾਂ, ਲੋਕ ਸਾਡੇ ਨਾਲ ਨੇ, ਇਹ ਕੀ ਸੋਚਦੇ ਨੇ ਕਿ ਸਿਆਸਤ ਹੁਣ ਕਿਵੇਂ ਦੀ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ?
ਸਤਿ ਸ੍ਰੀ ਅਕਾਲ ਜੀ।
ਬਾਈ, ਸਿਆਸਤ ਕਿਵੇਂ ਦੀ ਹੋ ਰਹੀ ਹੈ ਇਸ ਵਾਰ? ਕੀ ਬਦਲਾਅ ਲੱਗ ਰਿਹਾ, ਕੀ ਚੀਜ਼ਾਂ ਲੱਗ ਰਹੀਆਂ ਨੇ?
ਸਿਆਸਤ ਬਹੁਤ ਮਾੜੀ ਹੋ ਗਈ ਹੈ ਵੀ। ਇਹ ਦੀਪ ਸਿੱਧੂ ਪਹਿਲਾਂ ਕਹਿੰਦਾ ਰਿਹਾ ਹੈਗਾ ਵੀ ਭਗਵੰਤਾ ਇਹ ਦੂਜਾ ਬੇਅੰਤਾ ਨਿਕਲੂ, ਬੇਅੰਤਾ ਬੁੱਚੜ। ਉਹਦੀਆਂ ਗੱਲਾਂ ਅੱਜ ਸੱਚ ਹੋ ਰਹੀਆਂ ਨੇ। ਜਿਹੜਾ ਵੀ ਕੋਈ ਆਵਾਜ਼ ਚੱਕਦਾ ਹੈਗਾ ਜਾਂ ਕੋਈ ਹੱਕ ਸੱਚ ਦੀ ਗੱਲ ਕਰਦਾ, ਉਹਤੇ ਝੂਠੇ ਪਰਚੇ ਪਾਏ ਜਾਂਦੇ ਹੈਗੇ, ਜਾਂ ਉਹਨੂੰ ਮਾਰ ਦਿੱਤਾ ਜਾਂਦਾ, ਜਾਂ ਕੋਈ ਨਸ਼ਾ ਚਲਾ ਦਿੰਦੇ ਇਹ। ਇਹ ਸਰਕਾਰ ਬਣੀ ਸੀ ਨਸ਼ਿਆਂ ਦੇ ਮੁੱਦਿਆਂ ਤੇ, ਕੋਈ ਅੱਜ ਨਸ਼ਾ ਬੰਦ ਹੋਇਆ? ਝੋਟਾ ਮਾਨਸਾ ਤੋਂ ਝੋਟਾ ਬੰਦਾ ਕਮੇਟੀਆਂ ਬਣਾਈਆਂ ਉਹਨੇ, ਉਹਨੇ ਕਿੰਨੇ ਬੰਦੇ ਨਸ਼ੇ ਵਾਲੇ ਫੜੇ ਹੈਗੇ, ਉਲਟਾ ਝੋਟੇ ਦੇ ਪਰਚਾ ਕਰ ਦਿੰਦਾ ਹੈਗੇ, ਉਹ ਨਸ਼ੇ ਵਾਲੇ ਨੂੰ ਸਾੜ ਦਿੰਦੇ। ਇਹ ਸਰਕਾਰਾਂ ਸਾਰੀਆਂ ਫੇਲ ਹੋ ਚੁੱਕੀਆਂ ਨੇ। ਇਹ ਕੋਈ ਇਹਨਾਂ ਨੇ ਡੱਕਾ ਨਹੀਂ ਕਰਨਾ। ਜਿਹੜਾ ਇਹ ਪਹਿਲਾਂ 2014 ਵਿੱਚ ਵੀ ਆਇਆ ਪਹਿਲਾਂ ਇਹ, ਉਦੋਂ ਕਹਿੰਦਾ ਰਿਹਾ ਵੀ ਤੁਸੀਂ ਲੀਡਰਾਂ ਤੋਂ ਸਵਾਲ ਜਵਾਬ ਕਰਿਆ ਕਰੋ। ਜਿਹੜਾ ਅੱਜ ਕੋਈ ਇਹਨਾਂ ਤੋਂ ਸਵਾਲ ਜਵਾਬ ਕਰਦਾ ਹੈਗਾ, ਉਹਨਾਂ ਦੇ ਚੱਕ ਕੇ ਇਹ ਪਰਚੇ ਪਾ ਦਿੰਦੇ ਹੈਗੇ। ਇਹ ਤਾਂ ਹੁਣ 26 ਜਨਵਰੀ ਨੂੰ ਸਟੇਜ ਤੇ ਚੜ੍ਹ ਕੇ ਕਹਿੰਦਾ ਹੈਗਾ ਜੀ ਮੇਰੇ ਘਰ ਵਾਲੇ ਦੇ ਬੱਚਾ ਹੋਣ ਵਾਲਾ ਜੀ, 7 ਮਹੀਨੇ ਰਹਿ ਗਏ। ਇਹ ਗੱਲਾਂ ਕੋਈ ਕਰਨ ਵਾਲੀਆਂ ਜੀ? ਇਹ ਸਮਾਜ 'ਚ ਦੱਸਣ ਵਾਲੀਆਂ ਹੈਗੀਆਂ? ਬੱਚੇ ਹਰੇਕ ਦੇ ਹੁੰਦੇ ਹੈਗੇ, ਤੇਰਾ ਕੋਈ ਲਹਿਦੇ ਹੁੰਦਾ ਹੈਗਾ ਹੈ? ਤੇ ਖੁਸ਼ੀਆਂ ਦੇ ਰਿਹਾ ਹੈਗਾ ਇਹ। ਲੋਕ ਤੜਫ ਰਹੇ ਨੇ, ਨਸ਼ਿਆਂ ਨਾਲ ਮਰ ਰਹੇ ਨੇ, ਇਹ ਲੋਕ ਨੌਜਵਾਨਾਂ ਨੂੰ ਜੇਲ੍ਹਾਂ 'ਚ ਧੱਕ ਰਿਹਾ ਇਹ। ਇਹ ਬਿਲਕੁਲ ਫੇਲ ਸਰਕਾਰ ਹੋ ਗਈ। ਇਹ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਹੈਗਾ। ਇਹ ਸਾਰੇ ਇਹ ਚੋਰ ਇਕੱਠੇ ਹੋਣੇ, ਰਲ ਗਏ ਇਹ।
ਉਹ ਤਾਂ ਕਹਿੰਦੇ ਕਿ ਅਸੀਂ ਸਾਰਾ ਕੁਝ ਬਦਲਾਂਗੇ, ਅਸੀਂ ਪੰਜਾਬ ਦੀ ਜਵਾਨੀ ਨੂੰ ਸੁਧਾਰਾਂਗੇ, ਜਿਹੜੇ ਵਿਦੇਸ਼ਾਂ 'ਚ ਜਾ ਰਹੇ ਉਹਨਾਂ ਨੂੰ ਇੱਥੇ ਰੋਕਾਂਗੇ। ਫਿਰ ਤੁਹਾਨੂੰ ਕੀ ਲੱਗਦਾ, ਸਰਕਾਰ ਆਪਣਾ ਵਧੀਆ ਢੰਗ ਨਾਲ ਨਹੀਂ ਕੰਮ ਕਰ ਰਹੀ?
ਵਿਦੇਸ਼ਾਂ 'ਚ ਕਹਿ ਰਹੇ ਨਾ ਵਿਦੇਸ਼ਾਂ 'ਚ ਜਾਣ ਨੂੰ ਰੋਕਾਂਗੇ। ਹੁਣ Bhana Sidhu ਏਜੰਟਾਂ ਨੂੰ ਰੋਕ ਰਿਹਾ ਸੀਗਾ, ਠੱਗ ਜੇ ਏਜੰਟ ਠੱਗ ਆ, ਜੋ ਦੋ ਨੰਬਰ ਦੇ ਪੈਸੇ ਇਕੱਠੇ ਕਰਦੇ ਸੀਗੇ, ਗਰੀਬ ਲੋਕਾਂ ਨੂੰ ਲੁੱਟਦੇ ਸੀਗੇ, Bhana Sidhu ਉਹਨਾਂ ਤੋਂ ਪੈਸੇ ਵਾਪਸ ਕਰਾਉਂਦਾ ਸੀਗਾ। ਉਲਟਾ ਇਹਨਾਂ ਨੇ ਭਾਨੇ ਸਿੱਧੂ ਤੇ ਕੇਸ ਕਰਤਾ। ਕਿੱਥੇ ਤਾਂ ਏਜੰਟਾਂ ਦੇ ਕਰਨਾ ਸੀ ਨੇ ਝਾੜੂ ਵਾਲਿਆਂ ਨੇ ਵੀ ਜੇ ਏਜੰਟ ਗਲਤ ਕਰ ਰਹੇ ਨੇ, ਕਿੱਥੇ ਉਲਟਾ ਭਾਨੇ ਤੇ ਕਰਤਾ। ਇਹ ਬਈ ਜਦੋਂ ਇਹ ਵੋਟਰ ਇਲੈਕਸ਼ਨ ਹੁੰਦੀ ਹੈ ਨਾ, ਇਹ ਏਜੰਟਾਂ ਤੋਂ ਹੋ ਗਏ ਜਾਂ ਕੋਈ ਵੱਡੇ ਲੀਡਰ ਹੋ ਗਏ, ਆਹ ਕੰਪਨੀ ਵਾਲੇ ਕਾਰਖਾਨੇ ਵਾਲੇ ਹੋ ਗਏ, ਇਹਨਾਂ ਤੋਂ ਪਾਰਟੀ ਫੰਡ ਲੈਂਦੀ ਹੈਗੀ ਇਹ, ਤਾਂ ਪਾਰਟੀ ਉਹਨਾਂ ਦਾ ਗੱਲ ਕੰਮ ਕਰਦੀ ਹੈ ਇਹ। ਹੁਣ ਏਜੰਟਾਂ ਨੇ ਕੀ ਪਤਾ ਕਿੰਨਾ ਪੈਸਾ ਦਿੱਤਾ ਹੋਊ ਝਾੜੂ ਵਾਲਿਆਂ ਨੂੰ, ਜੋ ਉਲਟਾ ਏਜੰਟਾਂ ਦੇ ਹੱਕ 'ਚ ਖੜ ਕੇ ਝਾੜੂ ਵਾਲੇ।
ਬਈ ਇੱਕ ਨਾ ਸਟੇਜਾਂ ਦੇ ਉੱਤੋਂ ਵੀ ਹੁਣ ਕਿਹਾ ਜਾ ਰਿਹਾ, ਕਹਿੰਦੇ ਕਾਲੇ ਦੌਰ ਦੀਆਂ ਵੀ ਗੱਲਾਂ ਸੁਣੀਆਂ, ਬੇਅੰਤ ਸਿੰਘ ਮੁੱਖ ਮੰਤਰੀ ਸੀਗੇ ਉਹਨਾਂ ਦੀਆਂ ਵੀ ਗੱਲਾਂ ਸੁਣੀਆਂ, ਬੜੀਆਂ ਗੱਲਾਂ ਸੁਣੀਆਂ ਨੇ ਕਹਿੰਦੇ।
ਤੁਸੀਂ ਕਾਲੇ ਦੌਰ ਦੀਆਂ ਗੱਲਾਂ ਸੁਣੀਆਂ ਹੋਣਗੀਆਂ, ਕੀ ਚੇਤੇ ਆਉਂਦੀਆਂ ਨੇ? ਕੀ ਸਰਕਾਰ ਭੂਮਿਕਾ ਕੀ ਨਿਭਾ ਰਹੀ ਹੈ ਆਪਣੀ, ਕਿ ਲੋਕ ਆਪ ਕਹਿ ਰਹੇ ਨੇ, ਜਾਣ ਕੇ ਕਹਿ ਰਹੇ ਨੇ ਸਰਕਾਰ ਨੂੰ ਬਦਨਾਮ ਕਰਨ ਵਾਸਤੇ?
ਨਹੀਂ ਨਹੀਂ ਬਾਈ, ਲੋਕ ਸੱਚ ਕਹਿ ਰਹੇ ਨੇ। ਲੋਕ ਜੋ ਕਹਿੰਦੇ ਨੇ ਉਹ ਸੱਚ ਹੀ ਕਹਿੰਦੇ ਹੁੰਦੇ ਨੇ। ਹੁਣ ਉਹ ਜੋ ਬੇਅੰਤਾ ਬੁੱਚੜ ਸੀਗਾ 90 91 ਦੇ ਵਿੱਚ, ਉਹ ਇਹੀ ਚੀਜ਼ ਸੀਗੀ। ਪਹਿਲਾਂ ਲੋਕਾਂ ਨੂੰ ਝੂਠੇ ਪਰਚੇ ਪਾਉਂਦਾ ਸੀਗਾ ਤੇ ਉਹ ਗੈਂਗਵਾਰ ਕਰਾਉਂਦਾ ਸੀਗਾ, ਗਾਹਾਂ ਨੌਜਵਾਨ ਨੂੰ ਚੱਕਦਾ ਸੀਗਾ। ਉਹੀ ਚੀਜ਼ ਹੁਣ ਭਗਵੰਤਾ ਕਰ ਰਿਹਾ ਹੈਗਾ।
ਨਾ ਉਹ ਉਸੀ ਬੰਤੇ ਦਾ ਉਹੀ ਨਾਮ ਹੈ, ਉਹੀ ਬੰਤਾ ਇਹਦਾ ਨਾਮ ਹੈ ਭਗਵੰਤ ਮਾਨ ਬੰਤਾ।
ਸੇਮ ਉਹੀ ਚੀਜ਼ ਬੇਅੰਤਾ ਬੁੱਚੜ ਵਾਲਾ ਰੋਲ ਇਹ ਨਿਭਾ ਰਿਹਾ ਹੈਗਾ ਬੇਅੰਤਾ ਇਹ। ਹੁਣ ਕਿੰਨੇ ਨੌਜਵਾਨ, ਜਿਹੜਾ ਵੀ ਕੋਈ ਬਾਤ ਚੱਕਦਾ ਇਹਦੇ ਖਿਲਾਫ, ਜਿਹੜਾ ਵੀ ਕੋਈ ਬਾਤ ਚੱਕਦਾ, ਉਹਨੂੰ ਚੱਕ ਕੇ ਅੰਦਰ ਕਰ ਦਿੰਦਾ ਇਹ।
ਅੰਦਰ ਕਰ ਦਿੰਦੇ। ਮਾਨ ਸਾਹਿਬ ਤਾਂ ਕਹਿੰਦੇ ਸੀਗੇ ਸਟੇਜਾਂ ਦੇ ਉੱਤੋਂ, ਕਿਉਂਕਿ ਲੋਕਾਂ ਨੇ ਪ੍ਰਚਾਰ ਕੀਤਾ, ਲੋਕਾਂ ਨੇ ਫਤਵਾ ਦਿੱਤਾ, 92 ਐਮਐਲਏ ਆਏ। ਮਾਨ ਸਾਹਿਬ ਨੇ ਕਿਹਾ ਕਿ ਜਦੋਂ ਇਹ ਆਉਂਦੇ ਨੇ ਕਹਿੰਦੇ ਡਲੇ ਮਾਰਿਆ ਕਰੋ। ਸੁਣੀ ਹੋਣੀ ਹੈ ਗੱਲ ਤੁਸੀਂ।
ਸਹੀ ਗੱਲ ਆ ਬਈ, ਹੱਕ ਮਾਰ ਬਣਦਾ ਡਲੇ ਮਾਰਦਾ ਇਹਨਾਂ ਦੇ। ਇੱਕ ਵੀ ਕੰਮ ਨਹੀਂ ਚੱਜਦਾ ਕਰਿਆ ਇਹਨਾਂ ਨੇ। ਜਿਹੜਾ ਕੋਈ ਬਾਤ ਚੱਕਦਾ ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਨੇ ਇਹ। ਇੱਕ ਵੀ ਕੰਮ ਨਹੀਂ ਇਹਨਾਂ ਨੇ ਚੱਜਦਾ ਕਰਿਆ। ਹਾਂ, ਬੇਅੰਤਾ ਜਮਾ ਦੂਜਾ ਨੰਬਰ ਦਾ ਬੁੱਚੜ ਹੈ ਇਹ। ਹਾਂ ਜੀ।
ਬਾਬਾ ਜੀ, ਇਹ ਕੀ ਲੱਗਦਾ ਕਿ ਸਰਕਾਰ ਕੀ ਆਪਣਾ ਕੋਈ ਕੀ ਕਰਨਾ ਚਾਹ ਰਹੀ ਹੈ ਕਿ ਜਿਸ ਤਰੀਕੇ ਨਾਲ ਚੀਜ਼ਾਂ ਹੋ ਰਹੀਆਂ ਨੇ? ਕਿ
ਇਹ ਤਾਂ ਜੀ ਸਾਡਾ ਸਿੱਖ ਧਰਮ ਖਤਮ ਕਰਨਾ ਚਾਹ ਰਹੀ ਹੈ। ਮੰਨ ਲਓ ਸਾਨੂੰ ਪਤਾ ਸਾਡਾ ਦੀਪ ਸਿੰਘ ਬਾਈ, ਸਾਡਾ ਵੱਡਾ ਬਾਈ, ਛੋਟਾ ਬਾਈ ਮੂਸੇ ਵਾਲਾ, ਉਹ ਇਹਨਾਂ ਨੇ ਖਤਮ ਕਰਤਾ। ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਪੱਗ ਦੇ ਗਾਣੇ ਗਾਏ ਆ ਜਾਂ ਕਦੇ ਗਾਣੇ ਗਾਏ ਆ। ਇਹਨਾਂ ਨੂੰ ਪਤਾ ਸੀ ਵੀ ਜੇ ਅੱਜ ਚਿੱਟਾ ਨਹੀਂ ਬੰਦ ਹੁੰਦਾ, ਚਿੱਟਾ ਕਿਉਂ ਨਹੀਂ ਬੰਦ ਹੁੰਦਾ? ਸਰਕਾਰ ਦੇ ਹੱਥ ਆ। ਇਹ ਜਾਣ ਕੇ ਨਹੀਂ ਬੰਦ ਕਰਦੇ ਵੀ ਪੰਜਾਬ ਦੀ ਨੌਜਵਾਨੀ ਖਤਮ ਕਰੋ। ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਵੀ ਇਕੱਠੇ ਹੋ ਕੇ ਲੋਕ ਕਿਸੇ ਵੀ ਗੱਲ ਤੇ ਹਮਲਾ ਕਰ ਸਕਦੇ ਆ।
ਪਹਿਲਾਂ ਵੀ ਭਾਨੇ ਨੂੰ ਚੱਕਿਆ ਸੀ, ਕਹਿੰਦੇ ਭਾਨੇ ਦੀ ਬੋਲਬਾਣੀ ਵਧੀਆ ਨਹੀਂ ਹੈਗੀ, ਕਹਿੰਦੇ ਮੁੱਖ ਮੰਤਰੀ ਨੂੰ ਐਂ ਬੋਲਦੇ ਆ, ਪੁਲਿਸ ਨੂੰ ਐਂ ਬੋਲਦੇ ਆ, ਇਸ ਤਰੀਕੇ ਨਾਲ ਗਾਲਾਂ ਕੱਢਦੇ ਆ, ਕਹਿੰਦੇ ਐ ਇਹ ਚੀਜ਼ਾਂ ਸੀਗੀਆਂ।
ਨਹੀਂ,
ਹੁਣ ਕਹਿੰਦੇ ਵੀ ਆਪਣੇ ਹੱਥ ਦੇ ਕਾਨੂੰਨ ਲੈ ਰਹੇ ਹੱਥਾਂ ਦੇ ਵਿੱਚ, ਕਹਿੰਦੇ ਕਾਨੂੰਨ ਤੋਂ ਉੱਪਰ ਥੋੜੀ ਹੈ ਕਹਿੰਦੇ ਭਾਨਾ।
ਅਸੀਂ ਡੱਬਵਾਲੀ ਕੋਲੋਂ ਆਏ ਆ। ਮੰਨ ਲਓ ਮੇਰੀ ਕਿਸੇ ਪੁਲਿਸ ਵਾਲੇ ਨਾਲ ਮੇਰੀ ਨਹੀਂ ਮੰਨਦੀ, ਮੇਰੇ ਪਿੰਡ ਦਾ ਜਾਂ ਮੇਰੀ ਰਿਸ਼ਤੇਦਾਰੀ ਚੋਂ ਹੈ, ਉਹ ਬੰਦਾ ਮੇਰੀ ਫੇਸਬੁੱਕ ਤੇ ਫੋਟੋ ਪਾ ਦਿੰਦਾ ਵੀ ਮੈਨੂੰ ਫਲਾਨਾ ਐਂ ਕਹਿੰਦਾ ਹੈ। ਭਾਨੇ ਦੀ ਨਹੀਂ ਵੀ ਬਣਦੀ ਹੋ ਸਕਦੀ ਉਹਦੇ ਨਾਲ, ਉਹ ਜਾਣ ਕੇ ਬਦਨਾਮ ਕਰਦਾ। ਇਕੱਠ ਐਵੇਂ ਹੋ ਗਿਆ। ਭਾਨਾ ਮਾੜਾ ਨਹੀਂ।
ਮਤਲਬ ਇਹ ਇਕੱਠ ਆਪਣੇ ਆਪ 'ਚ ਕੁਝ ਕਹਿ ਰਿਹਾ ਕਿ ਭਾਨਾ ਸੱਚਾ ਹੈ।
ਸਾਨੂੰ ਭਾਨੇ ਨੇ ਕੋਈ ਪੈਸੇ ਦਿੱਤੇ? ਅਸੀਂ ਇੰਨੀ ਦੂਰੋਂ ਆਏ ਹਾਂ।
ਹੂੰ
ਅਸੀਂ ਆਪਦਾ ਕਿਰਾਇਆ ਲਾ ਕੇ ਆਏ ਹਾਂ ਭਾਨੇ ਮਗਰ।
ਹੂੰ
ਭਾਨੇ ਦੀਆਂ ਗੱਲਾਂ ਚੰਗੀਆਂ ਵੇਖ ਕੇ ਹੜ੍ਹਾਂ ਵੇਲੇ ਤਾਂ ਭਾਨਾ ਤੇ ਆਹ ਨਾਮ ਕੀ ਇਹਦਾ ਨਾਂ ਕੀ ਸੀ, ਲੱਖਾ ਸਿਧਾਣਾ, ਉਹ ਤਾਂ ਪਾਣੀਆਂ 'ਚ ਤੁਰੇ ਫਿਰੇ ਆ, ਉਹ ਤਾਂ ਕੋਈ ਆਇਆ ਨਹੀਂ ਤੇ ਅੱਜ ਇਹ ਆ ਗਏ।
ਲੱਖਾ ਸਿਧਾਣਾ, ਜਗਦੀਪ। ਹੂੰ ਹੂੰ ਹੂੰ
ਜੇ ਭਗਵੰਤ ਮਾਨ ਦੀ ਸਰਕਾਰ ਰਹੀ, ਧਰਮ ਖਤਮ ਹੋ ਜਾਊਗਾ ਜੀ।
ਜੀ। ਕਿਉਂ ਇਹ ਅਜਿਹਾ ਕਿਉਂ ਲੱਗਦਾ ਕਿ ਧਰਮ ਖਤਮ ਹੋ ਜਾਏਗਾ? ਉਹ ਤਾਂ ਕਹਿੰਦੇ ਅਸੀਂ ਸਿੱਖ ਲਈ ਪ੍ਰਚਾਰ ਕਰ ਰਹੇ ਹਾਂ, ਗੁਰਦੁਆਰੇ ਬਣਾ ਰਹੇ ਹਾਂ, ਲੋਕਾਂ ਨੂੰ ਯਾਤਰਾ ਕਰਾ ਰਹੇ ਹਾਂ ਦੂਰ ਦੂਰ ਤੱਕ ਫ੍ਰੀ।
ਯਾਤਰਾ ਕੱਲੀਆਂ ਯਾਤਰਾ ਹੀ ਹੈ ਜੀ। ਜੇ ਭਗਵੰਤ ਮਾਨ ਸਿਆਣਾ ਹੁੰਦਾ, ਮੁੱਖ ਮੰਤਰੀ ਬਣ ਗਿਆ ਤੇ ਕੇਸ ਤਾਂ ਰੱਖਣੇ ਸੀ ਉਹਨੇ। ਪੰਜਾਬ ਦਾ ਮੁੱਖ ਮੰਤਰੀ, ਕੇਸ ਉਹਦੇ ਰੱਖੇ ਨਹੀਂ।
ਮੁੱਖ ਮੰਤਰੀ ਕਹਿੰਦੇ ਸਾਰਿਆਂ ਦੇ ਹੀ ਆ, ਮੈਂ ਕਹਿੰਦੇ।
ਨਹੀਂ ਜੀ, ਪੰਜਾਬ ਦਾ ਇਕੱਲੇ ਦਾ ਹੈ ਤਾਂ ਸਾਰੇ ਪੰਜਾਬ ਦਾ ਮੁੱਖ ਮੰਤਰੀ, ਪਰ ਕੇਸ ਤਾਂ ਰੱਖਣੇ ਚਾਹੀਦੇ।
ਹੂੰ
ਇੱਕ ਪਾਸੇ ਕਹਿੰਦਾ ਮੈਂ ਬੇਅੰਤ ਸਿੰਘ ਨਾ ਭਗਵੰਤ ਸਿੰਘ ਮਾਨ ਹੈ, ਠੀਕ ਹੈ, ਅਸੀਂ ਵੀ ਕਹਿੰਦੇ ਆ ਵੀ ਭਗਵੰਤ ਸਿੰਘ ਮਾਨ ਹੈ, ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੇ ਜੋ ਕੇਸ ਨਹੀਂ ਰੱਖੇ ਤੇ ਸਿੱਖਾਂ ਦਾ ਭਲਾ ਉਹ ਕਿੱਥੋਂ ਕਰ ਦੇਣਗੇ?
ਹੂੰ
ਨਹੀਂ ਕਰ ਸਕਦੇ।
ਇੱਕ ਰੈਲੀਆਂ ਦੀ ਗੱਲ ਕੀਤੀ, ਕਹਿੰਦੇ ਵੀ ਰੈਲੀਆਂ ਦੇ ਵਿੱਚ ਤੁਹਾਨੂੰ ਪੈਸੇ ਨਹੀਂ ਦਿੱਤੇ, ਅਸੀਂ ਇੱਥੇ ਪਹੁੰਚੇ ਹਾਂ। ਆਮ ਤੌਰ ਤੇ ਜਦੋਂ ਕਹਿੰਦੇ ਦੁੱਖ ਦੀ ਗੱਲ ਹੁੰਦੀ ਆ, ਸਭ ਸ਼ਰੀਕ ਹੁੰਦੇ ਨੇ, ਉੱਥੇ ਆਉਂਦੇ ਨੇ।
ਹੋਰ ਵੀ ਰੈਲੀਆਂ ਹੁੰਦੀਆਂ ਨੇ, ਸਿਆਸੀ ਰੈਲੀਆਂ, ਉੱਥੇ ਫਿਰ ਕਿਵੇਂ ਇਕੱਠ ਹੁੰਦੇ ਆ?
ਉੱਥੇ ਜੇ ਕੋਈ ਸੱਚੀ ਗੱਲ ਹੁੰਦੀ, ਉੱਥੇ ਤਾਂ ਇਕੱਠ ਹੁੰਦੇ ਆ ਜੀ। ਸੱਚ ਤੇ ਇਕੱਠ ਹੁੰਦੇ ਆ। ਹੁਣ ਲੱਖਾ ਸਿਧਾਣਾ ਕਿਤੇ ਇਕੱਠ ਕਰਦਾ, ਉੱਥੇ ਇਕੱਠ ਹੋਊਗਾ। ਮੂਸੇ ਵਾਲੇ ਦਾ ਪਿਓ ਇਕੱਠ ਕਰਦਾ, ਉਹਨਾਂ ਦਾ ਮੁੰਡਾ ਮਰਿਆ, ਉਹਦੀਆਂ ਚਵਾਰੇ ਵਿਹਲੇ ਪਏ ਆ, ਇਹਨਾਂ ਨੇ ਕਰਾਏ ਆ। ਸਿਕਿਉਰਿਟੀ ਖੋਈ ਉਹਨਾਂ ਤੋਂ। ਉਹ ਠੀਕ ਹੈ, ਸਿੱਧਾ ਜੱਟ ਸੀਗਾ, ਮਗਰ ਲੱਗ ਗਿਆ ਤੇ ਮਰਵਾਤਾ ਇਹਨਾਂ ਨੇ।
ਹੁਣ ਕੀ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਭਾਨੇ ਨੂੰ ਫੜਿਆ ਹੋਇਆ, ਕੀ ਲੱਗਦਾ ਕਿ ਇਸ ਚੋਂ ਨਿਕਲਦੇ ਇੱਕ ਚੌਥਾ ਪੰਜਵਾਂ ਹੋਰ ਤਿਆਰ ਹੋਵੇ?
ਨਾ ਜੀ, ਹੁਣ ਤਾਂ ਜਿਹੜਾ ਮੁੰਡਾ ਹੋਰ ਉੱਭਰੂਗਾ ਤਾਂ ਉੱਠੂਗਾ, ਉਹ ਵੀ ਜੇਲ੍ਹ 'ਚ ਹੀ ਜਾਊਗਾ। ਹੁਣ ਤਾਂ ਲੱਖੇ ਨੂੰ ਫੜਨ ਨੂੰ ਫਿਰਦੇ ਆ ਇਹ, ਪਰ ਲੱਖੇ ਨਾਲ ਮੰਡੀਰ ਵਾਲੀ ਆ, ਡਰਦੇ ਆ।
ਜੀ, ਮਤਲਬ ਲੱਖੇ ਨਾਲ ਮੰਡੀਰ ਹੈਗੀ। ਬਾਈ, ਸੁਨੇਹਾ ਕੋਈ ਦੇਣਾ ਚਾਹੋਗੇ? ਕੋਟਦੁੰਨੇ ਪਹੁੰਚੇ ਹੋਏ ਹੋ, ਇੰਨਾ ਇਕੱਠ ਹੈ ਕਿ ਕੀ ਸੁਨੇਹਾ ਹੋਏਗਾ ਲੋਕਾਂ ਦੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ? 24 ਵੀ ਸਿਰ ਤੇ ਆ ਰਿਹਾ।
ਲੋਕਾਂ ਨੂੰ ਸੁਨੇਹਾ ਤਾਂ ਇਹੀ ਦਿੰਦੇ, ਹੱਥ ਬੰਨ੍ਹ ਕੇ ਸਾਡੀ ਤਾਂ ਅਪੀਲ ਹੀ ਹੈ ਬਈ ਯਾਰ, ਵੀ ਜਿਹੜਾ ਵੀ ਨੌਜਵਾਨ ਪੰਜਾਬ ਦੇ ਖਾਤਰ, ਹੱਕਾਂ ਖਾਤਰ, ਪੰਜਾਬ ਦੀ ਪੰਜਾਬੀ ਖਾਤਰ ਜਾਂ ਪੰਜਾਬ ਦੇ ਸਿੱਖ ਧਰਮ ਖਾਤਰ ਕੋਈ ਵੀ ਬਾਤ ਚੱਕਦਾ, ਉਹਦਾ ਸਾਥ ਦਿਆ ਕਰੋ। ਇਹ ਜੋ ਦਿੱਲੀ ਦੇ ਥੱਲੇ ਲੱਗੇ ਹੋਏ ਨਾ, ਉਹ ਉਹਨਾਂ ਨੇ ਆਪਣਾ ਕੁਝ ਨਹੀਂ ਕਰਨਾ। ਇਹ ਸਾਰੇ ਕਾਂਗਰਸ, ਅਕਾਲੀ, ਆਹ ਝਾੜੂ ਵਾਲੇ ਹੋ ਗਏ, ਜਿਹੜੇ ਦਿੱਲੀ ਤੋਂ ਚੱਲਦੇ ਆ ਯਾਰ, ਉਹਨਾਂ ਨੇ ਪੰਜਾਬ ਦਾ ਕੱਖ ਨਹੀਂ ਕਰਨਾ। ਉਹਨਾਂ ਨੇ ਆਪਣਾ ਸੱਭਿਆਚਾਰ ਵੀ ਖਤਮ ਕਰ ਦੇਣਾ, ਆਪਣਾ ਸਿੱਖ ਵਿਰਸਾ ਵੀ ਖਤਮ ਕਰ ਦੇਣਾ ਹੈਗਾ। ਐਡਾ ਇਤਿਹਾਸ ਆਪਣਾ ਕੁਰਬਾਨੀ ਵਾਲਾ ਬਈ, ਇਹਨੇ ਬਿਲਕੁਲ ਖਤਮ ਹੀ ਕਰ ਦਿੱਤਾ ਹੈ ਸਾਰੀਆਂ ਪਾਰਟੀਆਂ ਨੇ ਇਹਨਾਂ ਨੇ ਯਾਰ। ਆਪਾਂ ਤਾਂ ਲੋਕਾਂ ਨੂੰ ਅਪੀਲ ਹੀ ਕਰਨੇ ਹੈਗੇ ਵੀ ਜਿਹੜੇ ਵੀ ਨੌਜਵਾਨ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੇ ਮੁੱਦਿਆਂ ਤੇ ਗੱਲ ਕਰਦੇ ਨੇ, ਉਹਨਾਂ ਦਾ ਸਾਥ ਦਿਆ ਕਰੋ। ਤਾਂ ਇਹੋ ਜਿਹੇ ਜਿਹੜੇ ਪਖੰਡ ਆਗੇ, ਬਦਲਾਅ ਦੇ ਨਾਂ ਤੇ ਆਪ ਨੂੰ ਗੁੰਮਰਾਹ ਕੀਤਾ, ਉਹਨਾਂ ਤੋਂ ਹੁਣ 2024 ਦੇ ਵਿੱਚ ਇਲੈਕਸ਼ਨ ਆਉਣਗੀਆਂ, ਇਹਨਾਂ ਨੂੰ ਝਾੜੂ ਵਾਲਿਆਂ ਨੂੰ, ਭਗਵੰਤ ਮਾਨ ਨੂੰ ਮਾੜਾ ਦੱਸ ਦਿਓ, ਕੇਜਰੀਵਾਲ ਨੂੰ, ਵੀ ਪੰਜਾਬ ਹਜੇ ਸੁੱਤਾ ਨਹੀਂ, ਜਾਗਦਾ ਹੈਗਾ। ਇਹ ਵੱਡੇ ਵੱਡੇ ਅਬਦਾਲੀ ਨਹੀਂ ਛੱਡੇ ਇੱਥੇ, ਅੰਗਰੇਜ਼ ਨਹੀਂ ਛੱਡੇ ਇੱਥੇ, ਇੰਦਰਾ ਗਾਂਧੀ ਨਹੀਂ ਛੱਡੀ ਇੱਥੇ, ਵੀ ਇਹ ਕਾਹਦੇ ਵਿਚਾਰੇ ਨੇ ਇਹ? ਇਹ ਪੰਜਾਬ ਹੈ ਹਜੇ, ਪੰਜਾਬ ਦੀ ਅਣਖ ਗੈਰਤ ਮਰੀ ਨਹੀਂ ਹਜੇ, ਇਹ ਜਾਗਦੇ ਨੇ ਇਹ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ 2024 ਦੇ ਵਿੱਚ ਇਹਦਾ ਠੀਕਰਾ ਜਿਹੜਾ ਮੂਧਾ ਮਾਰ ਦਿਓ ਇਹਦਾ ਠੀਕਰਾ।
ਜੀ, ਬਹੁਤ ਸ਼ੁਕਰੀਆ ਬਾਈ, ਪਿੰਡ ਤੋਂ ਨੇ। ਤਾਂ ਅਸੀਂ ਗੱਲਬਾਤ ਕਰ ਰਹੇ ਸੀਗੇ, ਇਕੱਠ ਦੇ ਵਿੱਚ ਪਹੁੰਚੇ ਹੋਏ ਨੇ। ਇਹਨਾਂ ਦਾ ਸਾਫ਼ ਤੌਰ ਤੇ ਨਿਰਾਸ਼ਾ ਹੈ ਸਰਕਾਰ ਦੇ ਪ੍ਰਤੀ ਕਿ ਸਰਕਾਰ ਰਵੱਈਆ ਜਿਹੜਾ ਸਹੀ ਨਹੀਂ ਕਰ ਰਹੀ ਲੋਕਾਂ ਪ੍ਰਤੀ, Bhana Sidhu ਪ੍ਰਤੀ। ਪਰ ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੋਏਗੀ, ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰੇ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।